ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ, ਸਾਡੇ ਨਾਲ ਤਰੁਣ ਜੈਨ ਬਾਵਾ ਜੀ ਵੀ ਹੈਗੇ ਨੇ। ਉਹ ਆਰਥਿਕ ਵਿਕਾਸ ਮੰਚ ਦੇ ਲੁਧਿਆਣੇ ਤੋਂ ਬਹੁਤ ਸੀਨੀਅਰ ਆਪਣੇ ਆਰਥਿਕ ਵਿਕਾਸ ਮੰਚ ਦੇ ਪ੍ਰਧਾਨ ਵੀ ਨੇ, ਪਲੱਸ ਉਹਨਾਂ ਦੀ ਬਹੁਤ ਵੱਡੀ ਇੰਡਸਟਰੀ ਹੈ ਤੇ ਇੰਡਸਟਰੀ ਦੇ ਪ੍ਰਧਾਨ ਵੀ ਨੇ। ਉਹ ਇਸ ਸ਼ੇਰੇ ਪੰਜਾਬ ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ। ਉਹਨਾਂ ਨੂੰ ਪੁੱਛਦੇ ਆ ਵੀ ਤੁਸੀਂ ਜਿਹੜਾ ਤੁਹਾਡਾ ਪੰਜ ਲੱਖ ਦੀ ਗੱਲ ਕਰ ਰਹੇ ਸੀ, ਤੁਹਾਡੀਆਂ ਫੈਕਟਰੀਆਂ ਦੇ ਵਿੱਚ ਪੰਜ ਲੱਖ ਮਜ਼ਦੂਰ ਕੰਮ ਕਰ ਰਿਹਾ ਤੇ ਉਹਦੇ ਵਿੱਚੋਂ ਨੱਬੇ ਅੱਸੀ ਪਰਸੈਂਟ ਬਾਹਰ ਦੇ ਆ, ਤੇ ਉਹਨਾਂ ਨੂੰ ਆਪਾਂ ਜਿਹੜੇ ਪੰਜਾਬ ਦੇ ਵਿੱਚ ਜੇ ਪੰਜ ਲੱਖ ਚਲੋ ਲੁਧਿਆਣੇ ਵਿੱਚ ਜਿਹੜਾ ਕਰਦਾ ਕਾਰੀ, ਬਾਕੀ ਜ਼ਿਲ੍ਹਿਆਂ ਦੇ ਵਿੱਚ ਆਪਾਂ ਕਿਵੇਂ ਉਹਨੂੰ ਸੈੱਟ ਕਰ ਸਕਦੇ?
ਨਮਸਕਾਰ ਜੀ। ਜਿਸ ਤਰ੍ਹਾਂ ਕਿ ਮੈਂ ਅੱਜ ਮੰਚ ਤੋਂ ਐਲਾਨ ਕੀਤਾ, ਸਾਡੇ ਅਧਿਅਕਸ਼ ਸ਼ੇਰੇ ਪੰਜਾਬ ਅਕਾਲੀ ਦਲ ਦੇ ਸਰਦਾਰ ਗੁਰਦੀਪ ਸਿੰਘ ਬਠਿੰਡਾ ਜੀ ਦੀ ਅਗਵਾਈ 'ਚ ਔਰ ਸਾਡੀ ਜਿਹੜੀ ਕੈਬਨਿਟ ਹੈਗੀ ਹੈ ਉਹਨਾਂ ਦੀ ਸਲਾਹ ਦੇ ਨਾਲ ਅਸੀਂ ਪੰਜਾਬ ਦੇ ਹਰ ਇੱਕ ਬੇਰੋਜ਼ਗਾਰ ਨੂੰ ਰੋਜ਼ਗਾਰ ਦੇਣ ਵਾਸਤੇ ਕਮਿਟਿਡ ਹੈ। ਔਰ ਇਹਨਾਂ ਦੀ ਸਲਾਹ ਦੇ ਨਾਲ ਭਾਈ ਬਠਿੰਡਾ ਜੀ ਦੀ, ਭਾਈ ਬੂਟਾ ਸਿੰਘ ਜੀ ਦੀ, ਭਾਈ ਬਲਵਿੰਦਰ ਸਿੰਘ ਜੀ ਦੀ ਸਲਾਹ ਦੇ ਨਾਲ ਲੁਧਿਆਣਾ ਦੇ ਵਿੱਚ ਅਸੀਂ ਜੋ ਟੈਕਸਟਾਈਲ ਔਰ ਗਾਰਮੈਂਟ ਮੈਨੂਫੈਕਚਰਰਸ ਹੈਗੇ ਆ, ਅਸੀਂ ਉੱਥੇ ਜਿਹੜੇ ਬੇਰੋਜ਼ਗਾਰ ਲੋਕਾਂ ਦਾ ਉੱਥੇ ਟ੍ਰੇਨਿੰਗ ਸੈਂਟਰ ਦੀ ਅਸੀਂ ਸ਼ੁਰੂਆਤ ਕਰ ਦਿੱਤੀ ਹੈ ਔਰ ਉਹਨਾਂ ਨੂੰ ਟ੍ਰੇਨਿੰਗ ਵੀ ਦੇਵਾਂਗੇ ਔਰ ਉਹਨਾਂ ਨੂੰ ਰੋਜ਼ਗਾਰ ਵੀ ਦੇਵਾਂਗੇ। ਔਰ ਜਿਹੜੀ ਇਹ ਮਨਰੇਗਾ ਦੀ ਜੋ ਦਿਹਾੜੀ ਹੈ ਤਿੰਨ ਸੌ ਤਿੰਨ ਰੁਪਏ, ਮੈਂ ਇੱਥੇ ਅੱਜ ਮੈਂ ਸੁਣਿਆ ਵੀ ਤਿੰਨ ਸੌ ਤਿੰਨ ਰੁਪਏ ਨਹੀਂ, ਤਿੰਨ ਸੌ ਤਿੰਨ ਰੁਪਏ ਦਿਹਾੜੀ ਦਾ ਕੀ ਬਣਦਾ? ਅੱਜ ਸਾਡੇ ਕਾਰਖਾਨਿਆਂ 'ਚ ਜਿਹੜਾ ਇਹ ਮਜ਼ਦੂਰ ਕੰਮ ਕਰ ਰਿਹਾ, ਉਹ ਐਵਰੇਜ ਮੈਂ ਤੁਹਾਨੂੰ ਦੱਸਦਾ ਜੀ, ਤਕਰੀਬਨ ਸੱਤ ਸੌ ਤੋਂ ਲੈ ਕੇ ਪੰਦਰਾਂ ਸੌ ਰੁਪਇਆ ਦਿਹਾੜੀ ਕਮਾ ਕੇ ਜਾਂਦੇ ਨੇ। ਅਗਰ ਅਸੀਂ ਆਪਣੀ ਜਿਹੜੀ ਅਨਸਕਿਲਡ ਲੇਬਰ ਹੈਗੀ ਹੈ ਉਹਨੂੰ ਥੋੜ੍ਹਾ ਜਿਹਾ ਅਸੀਂ ਉਹਨੂੰ ਸੁਰਖੀ ਬਿੰਦੀ ਲਗਾ ਕੇ ਉਹਨੂੰ ਥੋੜ੍ਹਾ ਜਿਹਾ ਪਾਲਿਸ਼ ਕਰ ਦਾਂਗੇ ਟ੍ਰੇਨਿੰਗ ਸੈਂਟਰਾਂ ਦੇ ਬਿਹਾਫ ਤੇ, ਤੇ ਉਹਨਾਂ ਦੀ ਅੱਜ ਜੇਬ ਦੇ ਵਿੱਚ ਉਹਨਾਂ ਦਾ ਜਿਹੜਾ ਰੋਜ਼ਗਾਰ ਦੀ ਜਿਹੜੀ ਉਹਨਾਂ ਦੀ ਦਿਹਾੜੀ ਹੈ ਉਹ ਤਿੰਨ ਸੌ ਤਿੰਨ ਰੁਪਏ ਤੋਂ ਲੈ ਕੇ ਅਸੀਂ ਉਹਨੂੰ ਮਿਨੀਮਮ ਛੇ ਸੌ ਰੁਪਇਆ ਅਸੀਂ ਉਹਨੂੰ ਕਰ ਦਿਆਂਗੇ ਔਰ ਉਹਨਾਂ ਨੂੰ ਇੱਕ ਗਰਵ ਹੋਏਗਾ ਤੇ ਉਹ ਆਪਣੇ ਦਸਾਂ ਨੋਹਾਂ ਦੀ ਕਮਾਈ ਆਪਣੀ ਮਿਹਨਤ ਦੇ ਨਾਲ ਮਜ਼ਦੂਰੀ ਕਰਕੇ ਸਾਡੇ ਕਾਰਖਾਨਿਆਂ ਦੇ ਵਿੱਚ ਉਹ ਆਪਣੀ ਆਪਣੇ ਪਰਿਵਾਰ ਨੂੰ ਇੱਕ ਵਧੀਆ ਰੋਜ਼ਗਾਰ ਆਪਣਾ ਉਪਲਬਧ ਕਰਾਉਣ। ਔਰ ਇਸ ਦੇ ਨਾਲ ਨਾਲ ਜਿਹੜਾ ਕਿ ਅੱਜ ਇੱਕ ਸੌ ਚਾਲੀ ਕਰੋੜ ਦਾ ਮੁਲਕ ਹੋ ਗਿਆ, ਹਰ ਬੰਦੇ ਨੇ ਕੱਪੜਾ ਤਾਂ ਪਾਉਣਾ ਹੀ ਹੈ ਜੀ, ਨੰਗੇ ਤਾਂ ਕਿਸੇ ਨੇ ਘੁੰਮਣਾ ਨਹੀਂ। ਤੇ ਇੰਨਾ ਕਾਰੋਬਾਰ ਹੈਗਾ ਸਾਡੇ ਦੇਸ਼ 'ਚ, ਕਿਉਂਕਿ ਇਹ ਸੰਸਾਰ ਦਾ ਸਭ ਤੋਂ ਹਾਈਲੀ ਪਾਪੂਲੇਟਡ ਜਨਸੰਖਿਆ ਵਾਲਾ ਮੁਲਕ ਬਣ ਚੁੱਕਿਆ।
ਔਰ ਪੂਰੇ ਵਿਦੇਸ਼ਾਂ ਦੇ ਵਿੱਚ ਸਾਰੇ ਦੇਸ਼ਾਂ ਦੀ ਨਿਗਾਹ ਅੱਜ ਭਾਰਤ ਦੀ ਇਕਨੋਮੀ ਵੱਲ ਹੈਗੀ ਹੈ, ਕਿਉਂਕਿ ਇੱਕ ਸੌ ਚਾਲੀ ਕਰੋੜ ਬੰਦੇ ਨੇ ਨੂੰ ਰੋਟੀ ਵੀ ਚਾਹੀਦੀ ਹੈ, ਕੱਪੜਾ ਵੀ ਚਾਹੀਦਾ, ਮਕਾਨ ਵੀ ਚਾਹੀਦਾ। ਤਾਂ ਸਾਡੀ ਜਿਹੜੀ ਡੋਮੈਸਟਿਕ ਮਾਰਕੀਟ ਹੈ ਅੱਜ ਉਹ ਵਰਲਡ ਦੇ ਵਿੱਚ, ਸੰਸਾਰ ਦੇ ਵਿੱਚ ਸਭ ਤੋਂ ਵੱਡੀ ਹੈ। ਤੇ ਇੰਨੇ ਰੋਜ਼ਗਾਰ ਦੇ ਸਾਧਨ ਹੈਗੇ ਹੈ ਜਿਹੜੇ ਕਿ ਆ ਸਰਕਾਰਾਂ, ਨਿਕੰਮੀਆਂ ਸਰਕਾਰਾਂ, ਮੈਂ ਕਹਿੰਦਾ ਨਿਕੰਮੀਆਂ ਸਰਕਾਰਾਂ, ਖਾਸ ਕਰ ਇਹਦੇ ਵਿੱਚ ਜਿਹੜੇ ਲੰਬੇ ਅਰਸੇ ਤੋਂ ਇੱਕ ਸਿੱਖਾਂ ਦੇ ਪ੍ਰਤੀਨਿਧੀ ਆਪਣੇ ਆਪ ਨੂੰ ਜਿਨ੍ਹਾਂ ਨੇ ਦਰਸਾਇਆ, ਉਹ ਅਕਾਲੀ ਦਲ ਬਾਦਲ, ਉਹ ਉਹ ਅਕਾਲੀ ਦਲ ਬਾਦਲ ਨਹੀਂ ਹੈ, ਉਹ ਇੱਕ ਸ਼ਰਾਪ ਹੈ, ਸ਼ਰਾਪ। ਅੱਜ ਪੰਜਾਬ ਦੇ ਉੱਤੇ, ਸਿੱਖ ਕੌਮ ਦੇ ਉੱਤੇ, ਪੰਥ ਦੇ ਉੱਤੇ ਇੱਕ ਸ਼ਰਾਪ ਹੈ, ਜਿਹਨੇ ਕਿ ਸਿਰਫ ਸਿੱਖਾਂ ਦੇ ਦੇ ਆਗੂ ਹੋਣ ਦਾ ਢੋਂਗ ਕਰਕੇ ਪੂਰੇ ਪੰਜਾਬ ਨੂੰ ਲੁੱਟਿਆ। ਤੇ ਸੁਖਬੀਰ ਬਾਦਲ ਨੇ ਜੋ ਇੱਕ ਹੋਮ ਮਿਨਿਸਟਰ ਹੋਣ ਦੇ ਨਾਤੇ, ਔਰ ਇਹਨਾਂ ਦੇ ਪਿਤਾ ਜੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ, ਤੇ ਇਹਨਾਂ ਨੇ ਉਹਨਾਂ ਦੇ ਟਾਈਮ ਤੇ ਉੱਤੇ ਦੋ ਹਜ਼ਾਰ ਪੰਦਰਾਂ ਵਿੱਚ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਤੇ ਉਹਦਾ ਇਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ, ਤੇ ਇਹਨਾਂ ਨੂੰ ਤਾਂ ਡੁੱਬ ਕੇ ਮਰ ਜਾਣਾ ਚਾਹੀਦਾ। ਆ ਕਾਹਦੇ ਸਿੱਖਾਂ ਦੇ ਲੀਡਰ ਨੇ? ਇਹਨਾਂ ਨੇ ਕਦੀ ਵਿਧਾਨ ਸਭਾ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮਤਾ ਲਿਆ ਏ ਕਦੀ? ਅੱਜ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ, ਜਿਹੜੇ ਕਿ ਇੱਕੀ ਸਾਲ ਦੀ ਉਮਰ ਤੋਂ ਲੈ ਕੇ ਅੱਜ ਮੇਰੇ ਹਾਨ ਦੇ ਤਕਰੀਬਨ ਇਕਵੰਜਾ ਬਵੰਜਾ ਸਾਲ ਦੀ ਉਹਨਾਂ ਦੀ ਉਮਰ ਹੋ ਗਈ ਹੈ, ਤੀਹ ਸਾਲਾਂ ਤੋਂ ਉਹ ਜੇਲ੍ਹਾਂ ਦੇ ਵਿੱਚ ਬੈਠੇ ਨੇ, ਕਿ ਇਹਨਾਂ ਦੇ ਮਨ ਦੇ ਵਿੱਚ ਕਦੀ ਕੋਈ ਦਇਆ ਨਹੀਂ ਆਈ ਜਾਂ ਉਹਨਾਂ ਦੇ ਪ੍ਰਤੀ ਕਦੀ ਕੋਈ ਦਰਦ ਨਹੀਂ ਆਇਆ? ਮੈਂ ਕਹਿੰਦਾ ਜੀ ਆਹ ਕਦੇ ਸਿੱਖਾਂ ਦੇ ਆਗੂ ਆ ਤਾਂ ਸਿੱਖਾਂ ਦੇ ਗੱਦਾਰ ਹੈ। ਔਰ ਮੈਂ ਅੱਜ ਤੁਹਾਡੇ ਇਸ ਇੰਟਰਵਿਊ ਤੋਂ ਮੈਂ ਸਾਰੀ ਸਿੱਖ ਕੌਮ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਦੇਖੋ ਜਿਹੜੀ ਸਿੱਖ ਕੌਮ ਹੈ ਉਹ ਹਿੰਦੂਆਂ ਦੇ ਵੱਡੇ ਭਰਾ ਨੇ। ਜਿਹੜੀ ਦਸ਼ਮ ਪਿਤਾ ਨੇ ਸਿੱਖਾਂ ਦੇ ਸਿਰ ਦੇ ਉੱਤੇ ਜਿਹੜੀ ਦਸਤਾਰ ਜਿਹੜੀ ਸਜਾਈ, ਜੋ ਖਾਲਸਾ ਪੰਥ ਦੀ ਇੱਕ ਸਥਾਪਨਾ ਕੀਤੀ, ਉਹ ਸਾਰਿਆਂ ਦੀ ਰੱਖਿਆ ਕਰਨ ਵਾਸਤੇ ਕੀਤੀ। ਤੇ ਅੱਜ ਉਹ ਸਿੱਖ, ਮੈਂ ਸਮਝ ਰਿਹਾ ਵੀ ਆਹ ਜਿਹੜੇ ਅਕਾਲੀ ਦਲ ਬਾਦਲ ਜੋ ਕਿ ਸਿੱਖਾਂ ਦੇ ਗੱਦਾਰ ਨੇ, ਔਰ ਮੈਂ ਅੱਜ ਹੋਰ ਵੀ ਸਿੱਖਾਂ ਨੂੰ ਮੈਂ ਬੇਨਤੀ ਕਰਦਾ ਵੀ ਕੀ ਤੁਸੀਂ ਦਸ਼ਮ ਪਿਤਾ ਦੀ ਉਸ ਦਸਤਾਰ ਨੂੰ ਜੋ ਤੁਹਾਡੇ ਸਿਰਾਂ ਤੇ ਸਜੀ ਹੈ, ਉਹ ਜਿਹੜੇ ਕਿ ਜ਼ੁਲਮ ਦੇ ਖਿਲਾਫ ਖੜੇ ਹੋਣ ਦੀ ਇੱਕ ਪ੍ਰੇਰਣਾ ਦਸ਼ਮ ਪਿਤਾ ਨੇ ਦਿੱਤੀ, ਤੁਸੀਂ ਭੁੱਲ ਗਏ ਹੋ? ਅੱਜ ਸਾਡੇ ਵਰਗਾ ਸਨਾਤਨੀ ਜੈਨੀ ਬੰਦਾ ਅੱਜ ਬੰਦੀ ਸਿੰਘਾਂ ਦੀ ਮੰਗ ਕਰਦਾ, ਤੇ ਮੈਂ ਸਿੱਖ ਕੌਮ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਮੁੰਡਿਆਂ ਨੇ ਆਪਣੀ ਜਵਾਨੀ ਤੋਂ ਲੈ ਕੇ ਹੁਣ ਤੱਕਨ ਤੀਹ ਤੀਹ ਸਾਲ ਜੇਲ੍ਹਾਂ 'ਚ ਕੌਮ ਦੇ ਪਿੱਛੇ, ਪੰਥ ਦੇ ਪਿੱਛੇ ਕੱਟੇ, ਵੀ ਤੁਹਾਡੇ ਖੂਨਾਂ ਨੂੰ ਹੋ ਕੀ ਗਿਆ? ਤੁਹਾਡਾ ਖੂਨ 'ਚ ਪਾਣੀ ਆ ਗਿਆ, ਤੁਹਾਡਾ ਖੂਨ ਇੰਨਾ ਠੰਡਾ ਹੋ ਗਿਆ, ਜਿਹੜਾ ਕਿ ਸਿੱਖ ਤਾਂ ਪੂਰੇ ਸੰਸਾਰ ਦੇ ਵਿੱਚ ਜ਼ੁਲਮ ਦੇ ਖਿਲਾਫ ਲੜਦਾ ਹੈ ਔਰ ਆਪਣੀਆਂ ਸ਼ਹਾਦਤਾਂ ਦੇਣ ਵਾਸਤੇ ਉਫ ਤੱਕ ਨਹੀਂ ਕਰਦੇ। ਅੱਜ ਕਿੱਥੇ ਚਲੇ ਗਈ ਉਹ ਸਿੱਖੀ? ਤੇ ਆਹ ਲੋਕਾਂ ਨੇ ਜੋ ਕਿ ਅਕਾਲੀ ਦਲ ਬਾਦਲ ਜੋ ਸਿੱਖਾਂ ਦੇ ਰਹਿਨੁਮਾ ਬਣ ਕੇ ਇਹਨਾਂ ਨੇ ਸਾਰੀ ਸਿੱਖ ਕੌਮ ਨਾਲ ਗੱਦਾਰੀ ਕੀਤੀ ਹੈ।
ਉਹਨਾਂ ਨੂੰ ਡੀਮੋਰਲਾਈਜ਼ ਕੀਤਾ ਔਰ ਜੋ ਗੁਰੂ ਨਾਨਕ ਦੇਵ ਜੀ ਦਾ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਫਲਸਫਾ ਹੈ, ਉਸ ਤੋਂ ਬਿਲਕੁਲ ਵਿਪਰੀਤ ਇਹਨਾਂ ਨੇ ਅੱਜ ਪੰਜਾਬ ਨੂੰ ਇੱਕ ਗਲਤ ਦਿਸ਼ਾ ਦੇ ਵੱਲ ਲੈ ਗਏ ਨੇ। ਅਸੀਂ ਅੱਜ ਸ਼ੇਰੇ ਪੰਜਾਬ ਅਕਾਲੀ ਦਲ ਦ੍ਰਿੜ ਸੰਕਲਪ ਦੇ ਨਾਲ ਆਪਣੇ ਪੰਜਾਬ ਦਾ ਨਵ ਨਿਰਮਾਣ ਬਣਾਉਣ ਦੇ ਵਾਸਤੇ ਦ੍ਰਿੜ ਸੰਕਲਪ ਹੋ ਕੇ ਅੱਜ ਅਸੀਂ ਖੜੇ ਹੋ ਗਏ ਹੈਗੇ। ਅਸੀਂ ਪਿੰਡ ਪਿੰਡ ਜਾਵਾਂਗੇ, ਘਰ ਘਰ ਜਾਵਾਂਗੇ, ਕਿਸੇ ਵੀ ਬੰਦੇ ਨੂੰ ਬੇਰੋਜ਼ਗਾਰ ਨਹੀਂ ਰਹਿਣ ਦਿੱਤਾ ਜਾਊਗਾ। ਸਾਡੇ ਕੋਲ ਬਹੁਤ ਸਾਰੇ ਪਲਾਨਸ ਹੈਗੇ ਆ, ਚਾਹੇ ਵਪਾਰ ਦੇ ਸੰਬੰਧ ਦੇ ਵਿੱਚ, ਚਾਹੇ ਖੇਤੀਬਾੜੀ ਦੇ ਸੰਬੰਧ ਦੇ ਵਿੱਚ, ਚਾਹੇ ਮਜ਼ਦੂਰ ਭਰਾਵਾਂ ਦੇ ਸੰਬੰਧ ਦੇ ਵਿੱਚ, ਹਰ ਫਿਰਕੇ ਨੂੰ ਲੈ ਕੇ ਅਸੀਂ ਆਪਣੇ ਪੰਜਾਬ ਨੂੰ ਦੇਸ਼ ਦਾ ਨੰਬਰ ਇੱਕ ਸੂਬਾ ਬਣਾਉਣ ਵਾਸਤੇ ਦ੍ਰਿੜ ਸੰਕਲਪ ਹੈ।
ਜੈਨ ਜੀ, ਤੁਸੀਂ ਵੱਡੀ ਗੱਲ ਕਹੀ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ। ਇੱਕ ਮਿੰਟ ਦੇ ਵਿੱਚ ਸਿਰਫ ਆਪਾਂ ਸਮਾਪਤ ਕਰੀਏ ਲਾਸਟ। ਕੀ ਹਿੰਦੂ ਧਰਮ, ਹਿੰਦੂ ਮਜ਼ਹਬ ਦੇ ਵਿੱਚੋਂ ਹੁੰਦਿਆਂ ਹੋਇਆਂ ਤੁਹਾਨੂੰ ਇਹਦਾ ਕੋਈ ਆਪਣੇ ਮਜ਼ਹਬ ਦਾ ਜਾਂ ਦੂਜਿਆਂ ਦਾ ਵਿਰੋਧ ਦਾ ਸਾਹਮਣਾ ਤਾਂ ਨਹੀਂ ਕਰਨਾ ਪਏਗਾ?
ਦੇਖੋ ਜੀ, ਅਸੀਂ ਹਿੰਦੂ ਹਿੰਦੂ ਹੀ ਨਾ ਰਹਿੰਦੇ ਜੇ ਦਸਮ ਪਿਤਾ ਨਾ ਹੁੰਦੇ। ਅਸੀਂ ਤਾਂ ਸਿਰ ਤੇ ਟੋਪੀਆਂ ਪਾ ਕੇ ਨਮਾਜ਼ਾਂ ਪੜ੍ਹ ਰਹੇ ਹੁੰਦੇ ਤੇ ਸੁੰਨਤਾਂ ਸਾਡੀਆਂ ਹੋਈਆਂ ਹੁੰਦੀਆਂ ਜੇ ਜੇ ਦਸਮ ਪਿਤਾ ਨਾ ਹੁੰਦੇ। ਤੇ ਉਹਨਾਂ ਨੇ ਤਾਂ ਹਿੰਦੂ ਧਰਮ ਨੂੰ ਬਚਾਇਆ, ਸਨਾਤਨ ਧਰਮ ਨੂੰ ਬਚਾਇਆ, ਸਾਡੇ ਜਨੇਊ ਨੂੰ ਬਚਾਇਆ। ਤੇ ਅੱਜ ਤੇ ਇੰਨੇ ਮਰੇ ਮੁੱਕੇ ਤਾਂ ਅਸੀਂ ਵੀ ਨਹੀਂ ਹੈਗੇ ਤੇ ਦੀਵਾਨ ਟੋਡਰਮਲ ਜੀ ਦੇ ਵੰਸ਼ ਤੋਂ ਅਸੀਂ ਆਉਂਦੇ ਹਾਂ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਵਾਸਤੇ ਸੋਨੇ ਦੀਆਂ ਅਸ਼ਰਫੀਆਂ ਖੜੀਆਂ ਕਰਤੀਆਂ ਸੀ ਤੇ ਉਹਨਾਂ ਨੇ ਵੀ ਕੁਰਬਾਨੀਆਂ ਦਿੱਤੀਆਂ। ਤੇ ਅਸੀਂ ਅੱਜ ਆਪਣੇ ਪੰਜਾਬ ਨਾਲ, ਅਸੀਂ ਆਪਣੇ ਜੋ ਸਾਡੇ ਸਿੱਖ ਸਾਡੇ ਵੱਡੇ ਭਰਾ ਨੇ, ਅਸੀਂ ਉਹਨਾਂ ਤੋਂ ਕਿਵੇਂ ਮੂੰਹ ਮੋੜ ਸਕਦੇ ਹਾਂ? ਆ ਸਾਰਿਆਂ ਦੇ ਨਾਲ ਖੜੇ ਹੈਗੇ ਜੀ, ਦ੍ਰਿੜ ਸੰਕਲਪ ਨਾਲ ਖੜੇ ਹੈਗੇ ਆ, ਚਾਹੇ ਜੋ ਮਰਜ਼ੀ ਹੋ ਜਾਏ, ਜਾਨ ਦੀ ਅਖੀਰਲੇ ਸਾਹ ਤਿੱਕਣ, ਇਸ ਜੀਵਨ ਦੇ ਅਖੀਰਲੀ ਬਾਜੀ ਤਿੱਕਣ ਅਸੀਂ ਆਪਣੇ ਪੰਜਾਬ ਦੇ ਨਾਲ, ਆਪਣੇ ਪੰਥ ਨਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ, ਸਿੱਖ ਭਰਾਵਾਂ ਦੇ ਨਾਲ ਅਸੀਂ ਦ੍ਰਿੜ ਸੰਕਲਪ ਨਾਲ ਖੜੇ ਹਾਂ।
ਇਹ ਸਨ ਤਰੁਣ ਜੈਨ ਬਾਵਾ ਜੀ ਤੇ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਸਰਦਾਰ ਬੂਟਾ ਸਿੰਘ ਜੀ ਸੀ ਤੇ ਹੋਰ ਸ਼੍ਰੋਮਣੀ ਅਕਾਲੀ ਦਲ ਸ੍ਰੀ ਸ਼ੇਰੇ ਪੰਜਾਬ ਅਕਾਲੀ ਦਲ ਦੇ ਪੰਜਾਬ ਤੋਂ ਸਾਰੇ ਆਗੂਆਂ ਨੇ ਆਪਣੋ ਆਪਣੀ ਗੱਲ ਵੀ ਦੱਸੀ ਹੈ ਔਰ ਖਾਸ ਕਰਕੇ ਤਰੁਣ ਜੈਨ ਬਾਵਾ ਨੇ ਜੋ ਗੱਲ ਕਹੀ ਹੈ, ਸਾਡੇ ਸਿੱਖਾਂ ਵਾਸਤੇ ਬਹੁਤ ਸੋਚਣ ਵਾਲੀ ਗੱਲ ਹੈ, ਕਿਉਂਕਿ ਜਿਹੜੀ ਗੱਲ ਉਹ ਕਹਿ ਗਏ ਸਾਨੂੰ ਇਹ ਅੱਜ ਤੋਂ ਪੰਦਰਾਂ ਤੋਂ ਲੈ ਕੇ ਲਗਾਤਾਰ ਕਰਨੀ ਚਾਹੀਦੀ ਸੀ ਤੇ ਅੱਜ ਤੱਕ ਉਹ ਬੇਇਨਸਾਫੀ ਦਾ ਬਦਲਾ ਲੈ ਲੈਣਾ ਚਾਹੀਦਾ ਸੀ। ਸੋ ਸਾਰੇ ਆਗੂਆਂ ਦਾ ਸਭ ਦਾ ਧੰਨਵਾਦ। ਗੁਰਮਦੇਵ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ, ਮੇਰੇ ਨਾਲ ਮੇਰੇ ਦੋਸਤ ਕੈਮਰਾਮੈਨ ਸਰਦਾਰ ਮਹਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ।